ਆ ਦੇਖੋ ਜੀ ਇੱਥੇ ਸਾਰਾ ਗਰਾਊਂਡ ਘਟਿਆ ਆਇਆ ਸੀਗਾ ਇਹ ਪਿਛਲੀ ਪੰਚਾਇਤ ਨੇ ਗਰਾਊਂਡ ਘਟਿਆ ਸੀਗਾ ਵਿੱਚੇ ਮੰਡੀ ਸੀ ਵਿੱਚੇ ਗਰਾਊਂਡ ਸੀਗਾ ਜੀ ਇੱਥੇ ਗਰਾਊਂਡ ਦੇ ਵਿੱਚ ਬਕਾਇਦਾ ਟੋਏ ਪਾਤੀ ਪਟਦਾ ਸੀ ਠੀਕ ਹੈ ਜੀ ਖੇਡ ਗਰਾਊਂਡ ਸੀ ਬੱਚਿਆਂ ਦਾ ਲਵੇ ਲਵੇ ਮਿੱਟੀ ਚੱਕਦੀ ਜੀ ਸਰਕਾਰੀ ਮਿੱਟੀ ਆ ਚੱਕ ਚੱਕ 베ਜਦੀ ਇਹਨਾਂ ਨੇ ਠੀਕ ਹੈ ਗਰਾਊਂਡ ਦੇ ਵਿੱਚੋਂ ਮਿੱਟੀ 베ਜਦੀ ਚੱਕੀ ਹੋਰ ਛੱਡੋ ਪਿਛਲੇ 6 ਮਹੀਨਿਆਂ ਤੋਂ ਅਸੀਂ ਕਹਿ ਰਹੇ ਜੀ ਇਹਨਾਂ ਨੂੰ ਵੀ ਭਰ ਦੋ ਭਰ ਦੋ ਠੀਕ ਹੈ ਜੀ ਵੀ ਕੱਤੇ ਕੋਈ ਬੱਚਿਆਂ ਦਾ ਮਸਲਾ ਹੱਲ ਕਰ ਦੋ ਗਰਾਊਂਡ ਵਾਲਾ ਕੋਈ ਮਸਲਾ ਨਹੀਂ ਹੱਲ ਹੋਇਆ ਅਖੀਰ 'ਚ ਸਾਨੂੰ ਸਟੈਪ ਚ

ਕਿਸੇ ਪ੍ਰਕਾਰ ਦਾ ਕੋਈ ਪਿੰਡ ਚ ਮਤਾਂ ਨਹੀਂ ਪਿਆ ਕਿਸੇ ਵੀ ਬੰਦੇ ਨੂੰ ਪਤਾ ਹੋਵੇ ਜੀ ਵੀ ਇਹ ਅਸੀਂ ਪੱਟ ਰਹੇ ਆ ਜਾਂ ਕੋਈ ਐਲਾਨ ਕਰਿਆ ਹੋਵੇ ਜਾਂ ਪਿੰਡ ਨੂੰ ਕੋਈ ਗ੍ਰਾਮ ਸਭਾ ਕਰੀ ਹੋਵੇ ਕੋਈ ਪੰਚਾਇਤ ਨੇ ਕਿਸੇ ਨੇ ਮੈਸੀ ਲਾਇਆ ਹੋਵੇ ਵੀ ਅਸੀਂ ਭਾਈ ਉਹ ਰੋ ਮਿੱਟੀ ਜਾਂ ਕੁਝ ਵੀ ਕਰ ਰਹੇ ਆ ਅਸੀਂ ਓਟਾ ਜੀ ਕੋਈ ਕਹਿੰਦਾ ਜੀ ਅਜੇ ਉਹਨਾਂ ਕਹਿਣ ਦਾ ਮਤਲਬ ਵੀ ਉਹਨੂੰ ਤਮਕਾਉਂਦੇ ਨਹੀਂ ਇਹ ਕੌਣ ਇਹ ਮਿੱਟੀ ਕਿੰਨਾ ਬਲਕਟੀ ਹੈ ਮਿੱਟੀ ਇਹ ਜਿਹੜੀ ਹੁਣ ਪੰਚਾਇਤ ਹੈ ਜੀ ਸਾਡੀ ਉਹਨੇ ਪੱਟੀ ਹੈ ਜੀ ਇਹ ਇਹ 6 ਮਹੀਨੇ ਪਹਿਲਾਂ ਵੱਟਿਆ ਜੀ ਇਹਨਾਂ ਨੇ ਇਹ ਮੰਨ ਕੇ ਚਲੋ ਇਹ ਦੋ ਗਿੱਲਾਂ ਦਾ ਗਰਾਊਂਡ ਘਟਿਆ ਹੈ ਜੀ ਇਹ ਕਿੱਲੇ ਚ ਮੰਡੀ ਆ ਗਈ ਇਧਰ ਗਰਾਊਂਡ ਆ ਗਿਆ ਜੀ ਉਹ ਤੇ ਮੰਨ ਕੇ ਚਲੋ ਪਿਛਲੇ 6 ਮਹੀਨਿਆਂ ਤੋਂ ਪੱਟੀ ਗਈ ਹੈ 6 ਮਹੀਨਿਆਂ ਤੋਂ ਇਹਨਾਂ ਨੂੰ ਕਹਿ ਵੀ ਰਹੇ ਹਾਂ ਜੀ ਵੀ ਭਰ ਦੋ ਭਾਈ ਇਹਨਾਂ ਨੂੰ ਭਰ ਦੋ ਇਹਨਾਂ ਨੇ ਇਹੋ ਜਿਹਾ ਕੁਝ ਨਹੀਂ ਕਰਿਆ ਹੈਗਾ ਜੀ ਜਦੋਂ ਖੇਤ ਚ ਕੋਈ ਹੈ ਜੀ ਸਰਪੰਚ ਨਾਲ ਗੱਲ ਨਹੀਂ ਕੀਤੀ ਸਰਪੰਚ ਨੂੰ ਬਥੇਰੇ ਮੁੰਡੇ ਭੇਜੇ ਨਹੀਂ ਜੀ ਸਾਰੇ ਭੇਜੇ ਨੇ ਸਭ ਦਾ ਨੈਸੀ ਲਵਾਇਆ ਕੱਲੇ ਕੱਲੇ ਬੱਚੇ ਦਾ ਠੀਕ ਹੈ ਜੀ ਦੇਖੋ ਦੇਖੋ ਕੀ ਹੈ ਵੀ ਇਹ ਸਰਕਾਰ ਦਾ ਮੁੱਦਾ ਕੀ ਹੈ ਵੀ ਯੁੱਧ ਨਸ਼ਾ ਵਿਰੋਧ ਠੀਕ ਹੈ ਜੀ ਚੱਲ ਰਿਹਾ ਹੈ ਵੀ ਤੁਸੀਂ ਦੱਸੋ ਮੈਨੂੰ ਕੀ ਕਰਵੇਂਗੇ ਜੁੱਧ ਨਸ਼ਾ ਵਿਰੋਧ ਜੇ ਬੱਚਾ ਬੇਲਾ ਹੋਊਗਾ ਪਿੰਡ ਦੇ ਵਿੱਚ ਬੇਲਾ ਨਸ਼ਾ ਦੀ ਲੱਗੂਗਾ ਨਾ ਕੋਈ ਇਹ ਜੇ ਕੋਈ ਗਰਾਊਂਡ ਹੋਊਗਾ ਕੋਈ ਖੇਡ ਹੋਊਗੀ ਬੱਚਾ ਗੇਮ ਕਰੂਗਾ ਠੀਕ ਹੈ ਜੀ ਇਹਨਾਂ ਨੇ ਤੋਰ ਪੱਟਦੀ ਠੀਕ ਹੈ ਜੀ ਕਹਿਣਾ ਦਾ ਮਤਲਬ ਵੀ ਹੋਰ ਕਹਿਣਾ ਦਾ ਮਤਲਬ ਵੀ ਇਹਨਾਂ ਨੂੰ ਮੁਸ਼ਕਲਾ ਪੈਦਾ ਕਰਤੀਆਂ ਕੋਈ ਹੱਲ ਨਹੀਂ ਕਰਿਆ ਇਹਨਾਂ ਦਾ ਠੀਕ ਹੈ ਹਰ ਬੰਦੇ ਦਾ ਮੈਸੇਜ ਬਚਾਇਆ ਉਹਨਾਂ ਨੂੰ ਵੀ ਭਾਈ ਇਹਦਾ ਹੱਲ ਕਰੋ ਕੋਈ ਹੱਲ ਨਹੀਂ ਕਰਿਆ ਅਖੀਰ ਜਾ ਕੇ ਸਟੈਪ ਚੱਕਣਾ ਪੈ ਗਿਆ ਜੀ ਠੀਕ ਹੈ ਇਹਨਾਂ ਦੀ ਐਪਲੀਕੇਸ਼ਨ ਦਿੱਤੀ ਹੈ ਬਕਾਇਦਾ ਕੋਈ ਕਾਰਵਾਈ ਨਹੀਂ ਹੋਈ ਠੀਕ ਹੈ ਜੀ ਹਜੇ ਜਿਹੜ ਉਹ ਇਹ ਚੱਕੀ ਫਿਰਦੇ ਨੇ ਜਿਹੜੇ ਬੰਦੇ ਨੇ ਅਸੀਂ ਸੈਨ ਕਰਵਾ ਕੇ ਦੇ ਕੇ ਆਏ ਸੀਗੇ ਇਹ ਜਗਾ ਹੈ ਕਿਸ ਚੀਜ਼ ਦੀ ਇਹ ਸਾਡੀ ਪੰਚਾਇਤੀ ਜ਼ਮੀਨ ਹੈ ਜੀ ਇਹ ਇਹ ਸਾਡੇ ਪਿੰਡ ਦੀ ਸਰਕਾਰੀ ਜ਼ਮੀਨ ਹੈ ਠੀਕ ਹੈ ਜੀ ਸ਼ਾਮਲਾਟ ਕਹਿੰਦੇ ਨੇ ਜੀ ਨੂੰ ਉਹ ਕਿ ਕਿੱਟੇ ਗਿਆ ਸੀ ਅਸੀਂ ਇੱਥੇ ਮੰਨ ਕੇ ਚਲੋ 2 ਕਿੱਲਾਂ ਦੀ ਪਿਛਲੀ ਪੰਚਾਇਤ ਨੇ 2 ਕਿੱਲੇ ਕੱਟੇ ਸੀ ਕਿ ਕਿਲਾ ਕਰੋੜ ਕਟਿਆ ਸੀਗਾ ਤੇ ਇੱਕ ਕਿੱਲੇ 'ਚ ਕੱਟੀ ਸੀ ਮੰਡੀ ਇਹ ਮਤੇ 'ਚ ਪਾਏ ਹੋਏ ਨੇ ਬਤਾ ਹਾਂ ਜੀ ਹਾਂ ਮਤਾ ਪਿਆ ਹੈ ਜੀ ਵਿਚਲਾ ਮਲਕੀਤ ਸਰਪੰਚੋ ਪਿਛਲੇ ਪਲਾਨ 'ਚ ਸੀਗਾ ਜੀ ਉਹਦੇ ਨਾਲ ਸਾਰੀ ਗੱਲ ਹੋਈ ਹੈ ਉਹ ਕਹਿੰਦਾ 2 ਕਿੱਲੇ ਕਟੇ ਹੋਏ ਨੇ ਠੀਕ ਹੈ ਜੀ ਤੇ ਉਸ ਤੋਂ ਬਾਅਦ ਵੀਡੀਓ ਨਾਲ ਗੱਲ ਹੋਈ ਹੈ ਜੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ ਵੀ ਤੁਸੀਂ ਪਰਮਿਸ਼ਨ ਦੱਤੀ ਹੈ ਚੱਕਣ ਦੀ ਸੈਕਟਰੀ ਸਾਹਿਬ ਨੇ ਸਾਰਾ ਕੁਝ ਇਹ ਜਿਹੀ ਗੱਲ ਨਹੀਂ ਕਰੀ ਉਹ ਕਹਿੰਦੇ ਅਸੀਂ ਤਾਂ ਕੋਈ ਪਰਮਿਸ਼ਨ ਦਿੱਤੀ ਨਹੀਂ ਹੈਗੀ ਠੀਕ ਹੈ ਜੀ ਤੇ ਬਾਕੀ ਕੋਈ ਪਿੰਡ ਦੇ ਬੰਦੇ ਨੂੰ ਕਿਸੇ ਨੂੰ ਮੈਸੇਜ ਲਾਇਆ ਹੋਵੇ ਇਹਨਾਂ ਨੇ ਕਿੰਨੀ ਕਿ ਮਿੱਟੀ ਉਰੋ ਪੱਟੀ ਦੀ ਹੈ ਮਿੱਟੀ ਤਾਂ ਦੇਖੋ ਤੁਹਾਡੇ ਸਾਹਮਣੇ ਹੈ ਜੀ ਕਿੰਨੀ ਪੱਟੀ ਹੈ ਸਾਨੂੰ ਨਹੀਂ ਪਤਾ ਜੀ ਕਿ ਇਹਨਾਂ ਨੇ ਵੇਚੀ ਹੈ ਨੇ ਕਿੱਥੇ ਪਾਈ ਹੈ ਠੀਕ ਹੈ ਜੀ ਇੱਥੋਂ ਟਰਾਲੀਆਂ ਬਹੁਤ ਦੂਰ ਦੂਰ ਤੱਕ ਮਿੱਟੀ ਗਈ ਹੈ ਜੀ ਠੀਕ ਹੈ ਜੀ ਚਲੋ ਕੋਈ ਗੱਲ ਨਹੀਂ ਜੀ ਕੋਈ ਇਹੋ ਜਿਹਾ ਇਹਨਾਂ ਨੇ ਕੋਈ ਮੌਜੂਦਾ ਸਰਪੰਚ ਲਖਮੀਰ ਸਿੰਘ ਜੀ ਲਖਾ ਹਾਂ ਜੀ ਹਾਂ ਤੇ ਉਹਨਾਂ ਨੂੰ ਕਿਹਾ ਨਹੀਂ ਗੱਲ ਨਹੀਂ ਕੀਤੀ ਮੈਂ ਤੁਹਾਨੂੰ ਕਿਹਾ ਜੀ ਉਹਦੇ ਨਾਲ ਜਿਹੜੇ ਪੰਚ ਨੇ ਜੀ ਉਹਨਾਂ ਨੂੰ ਵੀ ਮੈਸੇਜ ਆਇਆ ਠੀਕ ਹੈ ਜੀ ਹਾਂ ਮਿੱਟੀ ਕਿਉਂ ਪੱਟੀ ਜਾ ਰਹੀ ਹੈ ਅੱਜ ਉਹ ਸਾਨੂੰ ਕਹਿੰਦੇ ਸੀਗੇ ਵੀ ਤੁਹਾਨੂੰ ਮਿੱਟੀ ਦੇ ਪੱਟਣ 'ਚ ਕੋਈ ਇੰਟਰਸਟ ਹੈ ਐਂ ਕਹਿੰਦੇ ਸੀਗੇ ਵੀ ਤੁਹਾਨੂੰ ਕੋਈ ਇੰਟਰਸਟ ਹੈ ਵੀ ਕਹਿਣ ਦਾ ਮਤਲਬ ਇੰਟਰਸਟ ਤਾਂ ਜੀ ਉਹੀ ਗੱਲ ਹੋ ਜਾਂਦੀ ਆ ਵੀ ਚਲੋ ਜਿਹੜੀ ਕੋਈ ਚੀਜ਼ ਹੈ ਕਰਨ ਵਾਲੀ ਆ ਉਹ ਕਰੋ ਇਹਨੂੰ ਤਾਂ ਲੋੜ ਹੀ ਨਹੀਂ ਛੇੜਨ ਦੀ ਜਿਵੇਂ ਹੁਣ ਆਪਣੇ ਪੰਜਾਬ ਤੇ ਐਹੀ ਜਿਹੀ ਕੋਈ ਵਿਵਪਤਾ ਪੈ ਗਈ ਸੀ ਠੀਕ ਹੈ ਜੀ ਹੁਣ ਲਾ ਲੋ ਕਿੰਨੇ ਹੜ ਆ ਗਏ ਸੀ ਉੱਚਾ ਹੋੜੇ ਸਾਡੇ ਕੋਲੇ ਮਿੱਟੀ ਪਈ ਆ ਪਿੰਡ ਚ ਸਾਨੂੰ ਕੋਈ ਲੋੜ ਪਈਏ ਅਸੀਂ ਵਰਤਦਾ ਲਾਵਾਂਗੇ ਜੀ ਸਾਡੇ ਕਿਹੜਾ ਕੋਈ ਪਿੰਡ ਸਾਡਾ ਕਰਜ਼ਈ ਹੈ ਵੀ ਸਾਡੇ ਪਿੰਡ ਦੇ ਕਰਜ਼ਾ ਬਹੁਤ ਜ਼ਿਆਦਾ ਅਸੀਂ ਇਹਨੂੰ ਵੇਚ ਕੇ ਲਾਹਾਂਗੇ ਸਰਕਾਰ ਪੈਸੇ ਦੇ ਰਹੀ ਹੈ ਜੀ ਸਰਕਾਰ ਪੈਸੇ ਪਾ ਰਹੀ ਹੈ ਉਹ ਪੈਸਿਆਂ ਨਾਲ ਕੰਮ ਕਰੋ ਜੀ ਜੀ ਤੋਂ ਸਾਡੀ ਇਹੀ ਬੇਨਤੀ ਹੈ ਵੀ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੋਂ ਇਹ ਸਰਕਾਰ ਬਾਈ ਹੋਣ ਦੇ 20 ਤਰੀਕ ਨੂੰ ਐਪਲੀਕੇਸ਼ਨ ਦਿੱਤੀ ਸੀ ਜੀ ਖਾਜੀ ਤਾਂ ਕੋਈ ਕਾਰਵਾਈ ਨਹੀਂ ਹੋਈ ਬੱਚਿਆਂ ਦੇ ਖੇਡਣ ਲਈ ਕੋਈ ਗਰਾਊਂਡ ਨਹੀਂ ਹੈਗਾ ਜੀ ਕੋਈ ਗਰਾਊਂਡ ਨਹੀਂ ਸਕੂਲ ਚ ਸਰਕਾਰੀ ਸਕੂਲ ਦੇ ਵਿੱਚ ਬੱਚੇ ਖੇਡਦੇ ਨੇ ਜੀ ਜਿੰਮ ਦਾ ਹਾਲਾਤ ਆਹ ਛੋਟੇ ਛੋਟੇ ਜਵਾਖ ਨੇ ਜੀ ਸਾਰੇ 10 15 ਜਵਾਖ ਨੇ ਸਾਡੇ ਲੱਭੇ ਖੇਡਣ ਵਾਲੇ ਇਹੀ ਡਰ ਦੇ ਮਾਰੇ ਉਹ ਘਰ ਦੇ ਭੇਜ ਦੇਣੀ ਵੀ ਐਡੀ ਦੂਰ ਅਸੀਂ ਭੇਜ ਨਹੀਂ ਸਕਦੇ ਅਸੀਂ ਜਵਾਖਾਂ ਨੂੰ ਇਹਨਾਂ ਨੂੰ ਅਸੀਂ ਖੇਡਣ ਵੀ ਲੈ ਕੇ ਜਾਂਦੇ ਆ ਸਕੂਲ ਚ ਛੋਟਾ ਗਰਾਊਂਡ ਹੈ ਉਹ ਚ ਖੜਿਆ ਨੇ ਆ ਉਹ ਵੀ ਜੇ ਮਾਸਟਰ ਜੰਦਾ ਲਾ ਕੇ ਵਗ ਜਾਂਦਾ ਕੰਦਾ ਡੱਪ ਕੇ ਜਾਣਾ ਪੈਂਦਾ ਜੀ ਸਾਨੂੰ ਜਿਹੜਾ ਹੁਣ ਉਰੇ ਗਰਾਊਂਡ ਹੈ ਇਹ ਵੀ ਮਿੱਟੀ ਪੱਤੀ ਪਈ ਇੱਥੇ ਵੀ ਸਭ ਇਹ ਮਿੱਟੀ ਪੱਤੀ ਪਈ ਆ ਜੀ ਕੋਈ ਕਿਸੇ ਨੂੰ ਕੁਝ ਨਹੀਂ ਪਤਾ ਵੀ ਕਿੱਥੇ ਗਈ ਆ ਕਿੱਥੇ ਨਹੀਂ ਗਈ ਇਹਦਾ ਜਮੀਨ ਨੋਰਮਲ ਕੁਝ ਵੀ ਨਹੀਂ ਪਤਾ ਜੀ ਸਾਨੂੰ ਕੀ ਮੰਗਤੀ ਕਰਦੇ ਮੰਗਦਾ ਅਸੀਂ ਐ ਕਰਦੇ ਵੀ ਸਾਡੇ ਲਵੇ ਗਰਾਊਂਡ ਵਧੀਆ ਹੋਵੇ ਖੇਡਣ ਵਾਸਤੇ ਬੱਚਿਆਂ ਦੇ ਜਿੰਮ ਹੋਵੇ ਕੋਈ ਪਿੰਡ ਚ ਬੈਠਣ ਨੂੰ ਕਮਰੇ ਹੁਣ ਚਾਰ ਜਬਾਕ ਬਹਿ ਜਾਣਾ ਬੈਠਣ ਉੱਠਣਾ ਹੁਣ ਸਾਡੇ ਦਰਵਾਜ਼ਾ ਪਿੰਡ ਵਾਲਾ ਉਧੇ ਸੱਤਾ ਸਾਰਾ ਕੋਈ ਡੇੜਾ ਪੈ ਸਾਰਾ ਬੁਰਾ ਹਾਲ ਕਰੇ ਪੈਸੇ ਤੇ ਨਾ ਸਾਰਾ ਕਿਤੇ ਬੈਠਣ ਨੂੰ ਪਿੰਡਾਂ ਚ ਜਾਣੇ ਇੰਨੇ ਸੋਹਣੇ ਬਨਾ ਰਖੇ ਨੇ ਵੀ ਬੈਂਦੇ ਨੇ ਬੰਦੇ ਅੱਡੇ ਮੰਗੂ ਖੇਡਣ ਵਾਲੇ ਖੇਡ ਵੀ ਜਾ ਸਕਦੇ ਨੇ ਬੈਠਣ ਵਾਲੇ ਬੈਠ ਵੀ ਸਕਦੇ ਨੇ ਕਿਤੇ ਕੋਈ ਹਾਲਾਤ ਨਹੀਂ ਗਈ ਬੈਠਣ ਦੇ ਕਬੱਡੀ ਖੇਡਣ ਦਾ ਸੌਕ ਹੈ ਅਸੀਂ ਸਕੂਲ ਚ ਇੰਨੇ ਹੀ ਮਾਸਟਰਾਂ ਨੂੰ ਕਹਨੇ ਹੀ ਉਹ ਜਿੰਦੇ ਲਾ ਕੇ ਤਾਲੇ ਲਾ ਕੇ ਵਗ ਜਾਂਦੇ ਨੇ ਆਨੂੰ ਕੰਦਾ ਟੱਪ ਕੇ ਜਾਣਾ ਪੈਂਦਾਗਾ ਅਸੀਂ ਜੋ ਕਹਾ ਵੀ ਸੀਗਾ ਸਰਪੰਚ ਸਾਹਿਬ ਨੂੰ ਬਿਸਾਨੂ ਗਰਾਊਂਡ ਉਹ ਕਰਕੇ ਤਾ ਇਹ ਵਿੱਚੀ ਮਸ ਗਰਾਊਂਡ ਆ ਤੁਹਾਡਾ ਉਰੇ ਇੱਥੇ ਵੀ ਕਿੱਲੇ ਨਹੀਂ ਬਹਿ ਗਏ ਉਰੇ ਆ ਜਾਂਦੇ ਇੱਥੇ ਹੀ ਕਰਦੇ ਆਉਣ ਨਹੀਂ ਦੇ ਅੱਡੀ ਦੂਰੀ ਜੀ ਦੂਰ ਉਰੰਡਾ ਸੇ ਪੱਤੇ ਵਾਲੇ ਆ ਜਾਂਦੇ ਨੇ ਜੀ ਤਾਂ ਕਰਕੇ ਆ ਨਹੀਂ ਜਾਂਦਾ ਅੱਡੀ ਦੂਰੀ ਜੀ ਉਹਦੇ ਹਾਲਾਤ ਕਿਹੇ ਜਿਨੇ ਵਸੇ ਮਿੱਟੀ ਮੁੱਟੀ ਪੱਤੀ ਪਈ ਆ ਉਹਦੇ ਕੋਲ ਸਾਜੀ ਮਿੱਟੀ ਆ ਭਾਈ ਇਹਦੇ ਵਾਰ ਸਾਨੂੰ ਪਤਾ ਨਹੀਂ ਹੈਗਾ ਜੀ ਮਿੱਟੀ ਪੱਤੀ ਪੇਰ ਕਹਿੰਦੇ ਗਰਾਊਂਡ ਕੱਟਿਆ ਹੋਇਆ ਜੀ ਹਾਂ ਉਹਦੇ ਕ੍ਰਿਕਟ ਵਾਲੇ ਖੇਡਣ ਆਉਂਦੇ ਨੇ ਕ੍ਰਿਕਟ ਖੇਡਣ ਆਉਂਦੇ ਨੇ ਜੀ ਉਹਨੇ ਉਹ ਵੀ ਨਹੀਂ ਖੇਡਣ ਆਉਂਦੇ ਹੁੰਦੇ ਜੀ ਤੁਸੀਂ ਕੀ ਮੰਗੋ ਮੰਨ ਲਓ ਜੀ ਇਹ ਪਹਿਲਾਂ ਦੋ ਕਿਲੇ ਸਰ ਮਲ ਖੇਡਣ ਨੂੰ ਦਿੱਤਾ ਸੀ ਗਰਾਊਂਡ ਪਹਿਲਾਂ ਉਹ ਕਬੱਡੀ ਦਾ ਵੀ ਗਰਾਊਂਡ ਹੁੰਦਾ ਸੀਗਾ ਤੇ ਮੰਨ ਲਓ ਇਹ ਹੁਣ ਸਰਪੰਚ ਨੇ ਕੀ ਕਰਿਆ ਜੀ ਨਾ ਤਾਂ ਕੋਈ ਮਨਜ਼ੂਰੀ ਲਈ ਹੈਗੀ ਨਾ ਕੋਈ ਐਸਡੀਐਮ ਤੋਂ ਮਨਜ਼ੂਰੀ ਕਿਸੇ ਤੋਂ ਵੀ ਨਾ ਕਿਸੇ ਤੋਂ ਮਨਜ਼ੂਰੀ ਨਹੀਂ ਲਈ ਜੀ ਇੱਥੇ ਮੰਨ ਲਓ ਗਰਾਊਂਡ ਟੋਏ ਪੱਟਤੇ ਜੀ ਮੰਨ ਲਓ ਖੇਡਣ ਨੂੰ ਮੁੰਡਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ ਜੀ ਪੱਟੀਆ ਤੋਂ ਇਹ ਮੰਨ ਲਓ ਪਤਾ ਨਹੀਂ ਜੀ ਵੇਚੀ ਐ ਮਿੱਟੀ ਕੀ ਵੀ ਕਰਿਆ ਉਹਨਾਂ ਨੇ ਉਹਨਾਂ ਨੂੰ ਪਤਾ ਹੋਊਗਾ ਜੀ ਇਹ ਮੰਨ ਲਓ ਇਹ ਕਿਸੇ ਨੂੰ ਮੰਨ ਲਓ ਕੋਈ ਹਿਸਾਬ ਨਹੀਂ ਪਿੰਡ ਦੇ ਨੂੰ ਜੀ ਇਹ ਸਿਆਪ ਲੜਦੀ ਮਿੱਟੀ ਹੈ ਜੀ ਇਹ 2 ਕਿੱਲੇ ਨੇ ਗਰਾਊਂਡ ਜੀ ਮਿਲਗੀ ਤੈਨੂੰ ਦਿੱਤਾ ਹੋਇਆ ਸੀਗਾ ਜੀ ਤੇ ਜਦੋਂ ਮਿੱਟੀ ਪਾਉਣ ਨੂੰ ਕਿਹਾ ਮਿੱਟੀ ਪਾਉਣ ਨੂੰ ਜੀ ਸਰਪੰਚ ਨੂੰ ਆਖਿਆ ਸੀਗਾ ਜੀ ਕਈ ਵਾਰ ਕਹਿੰਦਾ ਉਹਦੇ ਮੁੰਡੇ ਨੂੰ ਵੀ ਕਹਿਆ ਜੀ ਫੋਨ ਕਰਕੇ ਕਹਿੰਦਾ ਕਈ ਵਾਰੀ ਕਹਿੰਦਾ ਵੀ ਭਾਈ ਸਾਡਾ ਗਰਾਊਂਡ ਦਾ ਸਹੀ ਕਰ ਦੋ ਤੇ ਮੰਨ ਲਓ ਉਹ ਤਾਂ ਮੰਨ ਲਓ ਇਹ ਸਰਕਾਰ ਦੇ ਵਿੱਚ ਆਈ ਮੰਨ ਲਓ ਭਗਵਾਨ ਤਾਂ ਸਰਕਾਰ ਕਹਿੰਦੀ ਹੈ ਵੀ ਨਸ਼ਾ ਵਿਰੋਧ ਹੈ ਨਾ ਮੰਨ ਲਓ ਜੇ ਗਰਾਊਂਡ ਹੀ ਨਹੀਂ ਠੀਕ ਹੋਣਗਾ ਤਾਂ ਮੁੰਡੇ ਕੀ ਕਰਨਗੇ ਤਾਂ ਨਸ਼ੀ ਕਰਨਗੇ ਜੀ ਸਟੇਡੀਅਮ ਦੀ ਕੋਈ ਜਗ੍ਹਾ ਦੀ ਇਹ ਨਾ ਮੈਂ ਮੁੰਡੇ ਬੱਚਿਆਂ ਵਾਸਤੇ ਰੱਖੀ ਹੋਈ ਸਟੇਡੀਅਮ ਤੇ ਪਰਲੇ ਪਾਸੇ ਬੂਟੇ ਵੀ ਲਾਏ ਹੋਣੇ ਆ ਜਿਹੜੀ ਮਿੱਟੀ ਸ਼ਾਮਲਾੜ ਦੀ ਚੱਕੀ ਹੈ ਮੈਂ ਸਰਪੰਚ ਦੀ ਜੀ ਸਭ ਕਾ ਉਹ ਸਭ ਕਾ ਮੈਂ ਜਮ ਪੰਜ ਕਿੱਲਾਂ ਦੇ ਵਿੱਚ ਮੰਡੀ ਕਨਫਰਮੇਸ਼ਨ ਕਰੀ ਸੀ ਉਸ ਤੋਂ ਵਿੱਚ ਇਹ ਜਿਹੜੀ ਮਿੱਟੀ ਚੱਕੀ ਹੈ ਬਿਲਕੁਲ ਗਲਤ ਹੈ ਇਹ ਮੈਨਿੰਗ ਦਾ ਕੰਮ ਹੈ ਮਿੱਟੀ ਵੇਚੀ ਗਈ ਹੈ ਜਿਹਨੇ ਵੇਚੀ ਉਹ ਤਾਂ ਪਰਚਾ ਦਰਜ ਹੋਵੇ ਜਿਹੜੇ ਜਿਹੜੇ ਸਮੂਲੀਅਤ ਕਿਵੇਂ ਪਰਚਾ ਉਹਦੇ ਜਾਸਣ ਦੱਸਣ ਕਿ ਕਿੱਥੇ ਪਈ ਹੈ ਉਹ ਕਿੱਥੇ ਨਹੀਂ ਸਟੇਡੀਅਮ ਦੇ ਇਹਨਾਂ ਮੁੰਡਿਆਂ ਨੇ ਜ਼ੋਰ ਲਾ ਕੇ ਸੱਤ ਤੋਂ ਬਾਅਦ ਦੀਪੁਰ ਨੇ ਕੰਮ ਕਰਿਆ ਕੋਈ ਸਟੇਡੀਅਮ ਦੀ ਬਹੁ ਕਰੀਏ ਸਟੇਡੀਅਮ ਦੀ ਇੱਥੇ ਸਾਨੂੰ ਤਾਂ ਪਤਾ ਨਹੀਂ ਕਿੱਲਾ ਸਟੇਡੀਅਮ ਨੇਤਾ ਦੋ ਕਿੱਲੇ ਉਹ ਮਿੱਟੀ ਬਾਦੀ ਇਹਨਾਂ ਨੇ ਮਿੱਟੀ ਭਾ ਕੇ ਇਹਨਾਂ ਦੀ ਮਿੱਟੀ ਵੀ ਲੈ ਕੇ ਚੱਕੂਗੇ ਉਹ ਨਮਾ ਹੈ ਜਵਾ ਜੇਲਾ ਇਹ ਜੋਰ ਜਮਾਈ ਦਾ ਕੰਮ ਹੈ ਨਮੀ ਸਰਕਾਰ ਦੇ ਨਾਲ ਮਿਲੀ ਭੁਗਤਾ ਇਹਨਾਂ ਦੀ ਇਹੋ ਕੰਮ ਕਰਨ ਨੇ ਜਿਹੜਾ ਮਿੱਟੀ ਪਾਈ ਇਹਨਾਂ ਨੇ ਯਾਰ ਪੈਸੇ ਲੱਤੇ ਨੇ ਇਹਨਾਂ ਤਾਂ ਕਰਵਾਈ ਹੋਵੇ ਲੋਕਾਂ ਨਿਗਾਇਜ਼ ਭੇਜ ਨੇ ਪਾਪਾ 600 600 ਦੀ ਟਰਾਲੀ ਹੈ ਸਰਕਾਰਾਂ ਤਾਂ ਕਹਿੰਦੀ ਨੇ ਕਿ ਸਟੇਡੀਅਮ ਪਿੰਡਾਂ ਦੇ ਵਿੱਚ ਬਣਨੇ ਚਾਹੀਦੇ ਨੇ ਸਰਕਾਰ ਸਰਕਾਰ ਕਿਤੇ ਕਹਿੰਦੇ ਸਰਕਾਰ ਨੇ ਸਾਡੇ ਵਾਲਾ ਧਾਨ ਪੁੱਜ ਕਰਤਾ ਹੈ ਸਟੇਡੀਅਮ ਆਨੁਭੂ ਕਰਤਾ ਹੈ ਤਾਂ ਸਟੇਡੀਅਮ ਉਹ ਸਾਡਾ ਡਟ ਪਜਾਤਾ ਇੱਕ ਵਾਰ ਸੇ ਸਰਕਾਰ ਖਿਲਾ ਰਹੀ ਹੈ ਇੱਕ ਸਾਡੇ ਵਾਲਾ ਬੰਦ ਕਰਤਾ ਹੁਣ ਬੱਚੇ ਆਖ ਕੇ ਦੇਖ ਲਓ ਤੁਸੀਂ ਆਪੇ ਦੇਖੋ ਵੀ ਇੱਥੇ ਕੀ ਬਣ ਰਿਹਾ ਕੀ ਨਹੀਂ ਜਵਾਕ ਕਹਿੰਦੇ ਹੁਣ ਅਸੀਂ ਖੇਡਣ ਤੋਂ ਤਰਸ ਰਹੇ ਹਾਂ ਉਹ ਤਾਂ ਤਰਸ ਤਾਂ ਨਹੀਂ ਨੇ ਜਦੋਂ ਉਹਨਾਂ ਨੇ ਮਿੱਟੀ ਪਟਲੀ ਛੱਡੀ ਮਿੱਟੀ ਪਾਈ ਦੀ ਮਿੱਟੀ ਉਹ ਲੈ ਕੇ ਆਈ ਦੀ ਬਟਕੇ ਹੋਰ ਕੀ ਕਹੋ ਉੱਥੇ ਹੋਊਗਾ ਜਾਂਚ ਦੀ ਮੰਗ ਕਰਦੇ ਜਾਂਚ ਦੀ ਮੰਗ ਕਰਦੇ ਸੀ ਵੀ ਤੋਂ ਮੰਗ ਕਰਦੇ ਹਾਂ ਕੀ ਨਾਮ ਤੇ ਮੇਰਾ ਨਾਮ ਜੀ ਲਖਮੀਰ ਸਿੰਘ ਸਰਪੰਚ ਸਮੂਰਾ ਜੀ ਮੌਜੂਦਾ ਸਰਪੰਚਾ ਜੀ ਲਖਵੀਰ ਜੀ ਤੁਹਾਡੇ ਪਿੰਡ ਇੱਕ ਮੰਡੀ ਕੱਟੀ ਹੋਈ ਆ ਮੰਡੀ ਦੇ ਨਾਲ ਇੱਕ ਕਹਿੰਦੇ ਵੀ ਪਿਛਲੀ ਪੰਚਾਇਤ ਦੌਰਾਨ ਦੋ ਪਿੱਲਿਆਂ ਦੇ ਵਿੱਚ ਖੇਡਣ ਵਾਸਤੇ ਗਰਾਊਂਡ ਕਟਿਆ ਸੀਗਾ ਤੁਹਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ ਕਿ ਲਖਵੀਰ ਸਰਪੰਚ ਤੇ ਉਸੇ ਪੰਚਾਇਤ ਦੇ ਕੋਲੋਂ ਮਿੱਟੀ ਪੱਤ ਲਈ ਮਿੱਟੀ ਪੱਤ ਕੇ ਵੀ ਉਹ ਵੇਚ ਹੀ ਗਈ ਆ ਮੈਨੂੰ ਕੀਤੀ ਗਈ ਆ ਜੀ ਗਰਾਊਂਡ ਗਰਾਊਂਡ ਕਟਿਆ ਹੋਇਆ ਜੀ ਜੋ ਗਰਾਊਂਡ ਚੋਂ ਉੱਥੋਂ ਮਿੱਟੀ ਪੱਟੀ ਹੋਈ ਹੈ ਜੋ ਮੇਰੇ ਕਾਰਜਕਾਲ ਤੋਂ ਪਹਿਲਾਂ ਪੱਟੀ ਹੋਈ ਹੈ ਜੋ ਬੰਦੇ ਇਲਜ਼ਾਮ ਲਾਉਂਦੇ ਨੇ ਜੀ ਜਦੋਂ ਉਹ ਮਿੱਟੀ ਪੱਟ ਰਹੀ ਸੀ ਅਸੀਂ ਉਦੋਂ ਕਿੱਥੇ ਸੀ ਜੀ ਕਿਉਂ ਨਹੀਂ ਉਹਨਾਂ ਨੇ ਕੰਪਲੀਟ ਕੀਤੀ ਜੇ ਮੈਂ ਪੱਟੀ ਹੈ ਜੀ ਉਦੋਂ ਕਿੱਥੇ ਸੀ ਜੀ ਉਹ ਪਿੰਡ 'ਚ ਹੀ ਰਹਿੰਦੇ ਸੀ ਮਾਈਨਿੰਗ ਵਿਭਾਗ ਨੂੰ ਕਰਦੇ ਸੋਨ ਨੂੰ ਕੱਲ ਬੁਲਾ ਕੇ ਖਬਰ ਬਣਵਾਈਆ ਉਦੋਂ ਸੋਨ ਨੂੰ ਬੁਲਾ ਸਕਦੇ ਜਿਸ ਮੌਕੇ ਤੇ 1 ਇੰਚ ਦਾ ਉਹ ਪੱਟੀ ਨਹੀਂ ਗਈ ਜੀ ਮੈਂ ਮਿੱਟੀ ਜਿਹੜੀ ਪੱਟੀ ਹੈ ਜੀ ਮੈਂ ਉੱਪਰਲੇ ਪਾਸੇ ਤੁਸੀਂ ਦੇਖਿਆ ਹੋਊਗਾ ਗਏ ਹੋਮਗੇ ਟੱਬਾ ਹੈ ਜੀ ਉੱਥੋਂ ਮੇਰੇ ਪਿੰਡੋਂ ਮੁੰਸ਼ੀ ਵਾਲੇ ਨੇ ਸੜਕ ਬਣਾਈ ਹੈ ਜੀ ਉੱਥੇ ਪਾਰੇ ਜੀ ਪਾਰਕ ਬਣਾਈ ਜੀ ਉੱਥੇ ਪਾਈਏ ਜੀ ਤੇ ਹੁਣ ਇੱਕ ਤੁਸੀਂ ਜਿਹੜਾ ਲੰਗੇ ਹੋਵੋਗੇ ਰਸਤੇ 'ਚ ਮੇਰਾ ਨੁਕਸਾਨ ਹੋਇਆ ਜੀ ਇਹਨਾਂ ਦੀ ਅਰਜੀ ਦੇਣ ਕਾਰਨ ਅਸੀਚੀਆਰ ਮਾਡਲ ਲੱਗ ਰਹੇ ਸੀ ਇਹਨਾਂ ਨੇ ਗਲਤ ਅਰਜੀ ਦਿੱਤੀ ਹੈ ਵੀ ਉੱਥੋਂ ਮਾਈਨਿੰਗ ਕਰਕੇ ਮਿੱਟੀ ਵੇਚ ਰਹੇ ਨੇ ਚਲੋ ਮੈਂ ਜਵਾਬ ਦੇਣਾ ਸੀ ਅਰਜੀ ਦਾ ਜੀ ਪਰ ਉਹ ਮੀਂਹ ਪੈਣ ਕਾਰਨ ਖੂਹਾਂ ਖੂਹ ਨੁਕਸਾਨ ਹੋਇਆ ਜੀ ਉਹ ਅਰਜੀ ਬੀਡੀਪੀ ਸਾਹਿਬ ਨੂੰ ਇਹਨਾਂ ਨੇ ਗਲਤ ਪ੍ਰੋਮਿਸ਼ਨ ਦਿੱਤੀ ਜੀ ਉਹ ਖੂਹਾਂ ਦੀ ਵੀ ਪ੍ਰਵਹਾਈ ਮੈਂ ਪਾਉਂਗਾ ਜੀ ਇਹਨਾਂ ਤੇ ਵੀ ਮਿੱਟੀ ਦਾ ਹੁਣ ਮੈਂ ਸਾਂਝੀ ਜਗ੍ਹਾ ਤੋਂ ਚੱਕ ਕੇ ਸਾਂਝੀ ਜਗ੍ਹਾ ਤੇ ਪਾਉਂਗਾ ਜੀ ਹੋਰ ਕਿੱਥੋਂ ਲੈ ਕੇ ਪਾਉਂਗਾ ਜੀ ਜਿਹੜੀ ਤੁਸੀਂ ਮੁਰਸ਼ੀ ਵਾਲੇ ਸੜਕ ਦੀ ਗੱਲ ਕਰਦੇ ਹੋ ਤਾਂ ਠੇਕੇਦਾਰ ਦਾ ਕੰਮ ਸੀਗਾ ਚੜ੍ਹਦੇ ਨਹੀਂ ਜੀ ਮਿੱਟੀ ਪਾਈ ਹੈ ਜੀ ਤੁਸੀਂ ਪਿੰਡ 'ਚ ਜਾ ਕੇ ਪੁੱਛ ਸਕਦੇ ਹੋ ਵੀ ਕਿਹੜੇ-ਕਿਹੜੇ ਬੰਦੇ ਨੇ ਮਿੱਟੀ ਪਾਈ ਹੈ ਜੀ ਕਿਹਦੇ-ਕਿਹਦੇ ਟਰੈਕਟਰ ਲੱਗੇ ਹੋਏ ਸੀ ਉਹ ਜਿਹੜੀ ਇੱਕ ਲੋਕਾਂ ਤੋਂ ਪਹਿਲਾਂ ਵੱਡੀ ਹੋਈ ਸੀ ਜਗ੍ਹਾ ਉਹ ਉਹ ਨਿਸ਼ਾਨਦੇਹੀ ਕਰਕੇ ਉਹ ਜਗ੍ਹਾ ਤੇ ਮਿੱਟੀ ਪਾਈ ਹੈ ਜੀ ਤੇ ਬਹੁਤ سارے ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਮੁੰਡੇ ਖੇਡਦੇ ਨੇਗੇ ਉਹ ਕਹਿੰਦੇ ਵੀ ਸਾਨੂੰ ਖੇਡਣ ਦੇ ਵਾਸਤੇ ਪਿਛਲੀ ਪੰਚਾਇਤ ਨੇ ਗਰਾਊਂਡ ਖੱਟੀ ਸੀਗੀ ਉਸੇ ਗਰਾਊਂਡ ਨੂੰ ਸਗੋ ਹੁਣ ਕਮੇਟੀ ਪੱਟਦੀ ਹੈ ਅਸੀਂ ਕਿੱਥੇ ਖੇਡੀਏ ਪਾਸੇ ਮੇਰੇ ਪ੍ਰੈਸ਼ਰ ਖੱਡੋ ਖੇਡਾ ਬੁਲਾਓ ਕਹਿੰਦੇ ਇੱਕ ਵਾਰ ਸਾਨੂੰ ਖੇਡਣ ਵਾਲੀ ਗਰਾਊਂਡ ਹੀ ਪੱਟਦੀ ਸਾਡੀ ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ ਮੇਰੇ ਕਾਰਜਕਾਲ ਤੋਂ ਪਹਿਲਾਂ ਹੀ ਪੱਟੀ ਹੋਈ ਹੈ ਜੀ ਉਹ ਮੈਂ ਨਹੀਂ ਪੱਟੀ ਹੈਗੀ ਜੀ ਮੈਂ ਦੁਬਾਰਾ ਫੇਰ ਕਹਾਂਗਾ ਵੀ ਉਹ ਇੱਕ ਇੰਚ ਦਾ ਪੱਟੀ ਨਹੀਂ ਹੈਗੀ ਜੇ ਕੀਲਾ ਬਾਬ ਕਹਿੰਦੇ ਦ ਕੋਈ ਇੱਟਦਾ ਹੈਂਦੀ ਦੇ ਵਿੱਚ ਆ ਕੇ ਧਰਤੀ ਜਦੋਂ ਉਹ ਮੈਂ ਉਹਨਾਂ ਦੇ ਕਹਿਣ ਦੇ ਮੁਤਾਬਕ ਚੱਲ ਪਾਣੀ ਜੀ ਆਪਾਂ ਜਦੋਂ ਉਹ ਮੈਨੂੰ ਹੋ ਰਹੀ ਸੀ ਘਟੂ ਘਟ 15 20 ਬੰਦੇ ਗੱਲ ਤੁਹਾਡੇ ਨਾਲ ਗਏ ਨੇ ਇੱਕ ਬੰਦਾ ਨਹੀਂ ਪਿੰਡ ਜਾਉਣਾ ਜੀ ਇੱਕ ਦਿਨ ਨਹੀਂ ਹੋਣੇ ਉਹ ਉਦੋਂ ਉਹਨਾਂ ਨੇ ਕਿਉਂ ਨਹੀਂ ਸ਼ਿਕਾਇਤ ਕੀਤੀ ਜੀ ਕਾਰਨ ਕੀ ਮੰਨਦੀ ਤੁਸੀਂ ਸ਼ਿਕਾਇਤ ਹੋਣ ਦਾ ਕੀ ਕਾਰਨ ਕੀ ਜੀ ਮੇਰੇ ਪੰਚਾਇਤ ਚ ਉਹ ਤਿੰਨ ਮੈਂਬਰ ਨੇ ਜੀ ਮੈਂ ਨਾਲ ਨਹੀਂ ਰੱਖ ਕੇ ਰਾ ਜੀ ਜੀ ਉਹ ਮੈਨੂੰ ਨਾਲ ਨਹੀਂ ਸਹਿਮਤੀ ਹੈਗੀ ਜੀ ਉਹਨਾਂ ਦੀ ਕਾਰਨ ਕਿ ਸਰਪੰਚ ਤਾਂ ਸਾਰੇ ਪਿੰਡ ਨੂੰ ਜੋੜ ਕੇ ਰੱਖਦਾ ਤੁਸੀਂ ਆਪ ਦੇ ਮੈਂਬਰ ਕਿਉਂ ਤੋੜ ਲੇ? ਨਹੀਂ ਜੀ। ਹੁਣ ਜੇ ਕੋਈ ਮੈਨੂੰ ਕਮਿਸ਼ਨ ਮੰਗੂਗਾ ਜੀ ਮੈਂ ਕਮਿਸ਼ਨ ਦੇਉਂਗਾ ਜਾਂ ਪਿੰਡ ਦਾ ਕੰਮ ਕਰੂੰਗਾ ਜੀ। ਦੱਸੋ ਜੀ। ਫਿਰ ਤਾਂ ਪਿੰਡ ਦਾ ਕੰਮ ਤਾਂ ਹੋ ਲਿਆ ਜੀ ਫਿਰ ਤਾਂ ਮੈਂ ਮੇਰੇ ਨਾਲੋਂ ਮੈਂਬਰ ਨੇ ਕੁਝ 10 ਨਾਲ ਮੈਂ ਜੀ ਇਸ ਦਾ ਵੰਡ ਕੇ ਖਾ ਲਿਆ ਕਰਾਂਗੇ। ਮਾਤਰਾਬਤ ਤਾਂ ਪੈਸੇ ਬਹੁਤ ਆ ਰਹੇ ਨੇ ਕੀ ਕੀ ਕੰਮ ਹੋ ਰਿਹਾ ਤੁਹਾਡੇ ਨਾਲ। ਮੇਰੇ ਪਿੰਡ ਦੋ ਸੀਚੇ ਵਾਲਾ ਮਾਡਲ ਲੱਗ ਰਹੇ ਨੇ ਜੀ। ਇੱਕ ਐਸਸੀਪਾਈ ਚਾਰੇ ਦੀ ਅ ਪਰਮਸ਼ਾਲਾ ਨੂੰ ਉਹਦਾ ਕੱਲ ਨੂੰ ਕੰਮ ਸਟਾਰਟ ਹੋਣਾ ਜੀ ਇੱਕ ਸੱਤ ਬਣ ਲੱਗ ਰਹੀ ਹੈ ਜੀ ਬਹੁਤ ਸੋਹਣੀ ਹਨੂਮਾਨ ਚੌਂਤਰੀ ਤੇ ਜਿਕੇ ਤੁਸੀਂ ਢੇੜਾ ਮਾਰ ਕੇ ਆ ਜੀ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਦੀ ਬੜੀ ਕਮੀ ਨਜ਼ਰ ਆ ਰਹੀ ਹੈ ਉਹ ਦੇਖੋ ਜੀ ਜਿਹੜੀ ਗੱਲ ਹੈ ਉਹ ਮੂਰੇ ਹੁਣ ਠੇਕੇ ਤੇ ਜ਼ਮੀਨ ਹੈ ਜੀ ਹੁਣ ਤਾਂ ਉਥੋਂ ਮਿੱਟੀ ਚੱਕ ਨਹੀਂ ਸਕਦੇ ਜਦੋਂ ਕਿਤੇ ਉਹ ਜ਼ਮੀਨ ਕਣਕਾਂ ਵੜ ਗਈਆਂ ਜੀ ਮੈਂ ਉਹ ਮਿੱਟੀ ਪਾ ਕੇ ਦੇਉਂਗਾ ਜੀ ਪੱਟੀ ਨਹੀਂ ਪਰ ਮੈਂ ਮੈਂ ਗਰਾਊਂਡ ਬਣਾ ਕੇ ਦੇਉਂਗਾ ਜੀ ਉਹਨਾਂ ਨੂੰ ਮੰਤਰੀ ਸਾਹਿਬ ਨਾਲ ਗੱਲ ਹੋਈ ਹੋਈ ਹੈ ਜੀ ਪੈਸੇ ਦੇਣ ਪੌਂਗੇ ਮੰਤਰੀ ਸਾਹਿਬ ਗਰਾਉਂਡ ਵਾਸਤੇ ਤੇ ਪੈਸੇ ਦੀ ਕੋਈ ਕਮੀ ਨਹੀਂ ਹੈਗੀ ਮੰਤਰੀ ਸਾਹਿਬ ਵੱਲੋਂ ਵੀ ਕਹਿੰਦੇ ਤੁਹਾਡਾ ਪੂਰਾ ਹਾਲ ਹੈ ਜਿੰਮਤੀ ਜਿਹੜਾ ਪੰਚਾਇਤ ਕਰਦੀ ਕਹਿੰਦੇ ਉਹ ਖੰਡਰ ਹੋ ਗਿਆ ਤਾਂ ਜਿੰਮ ਦਾ ਸਮਾਨ ਹੈ ਜਿਹੜਾ ਸਕੂਲ ਵਗੈਰਾ ਚ ਰੱਖ ਲਿਆ ਕਿਤੇ ਨਹੀਂ ਜਿੰਮ ਰੂਮ ਦਾ ਬਣੀ ਨਹੀਂ ਹੈਗਾ ਜੀ ਉਹ ਤਾਂ ਜਿਹੜੀਆਂ ਪਿਛਲੀਆਂ ਪੰਚਾਇਤਾਂ ਦੀ ਉਹ ਪ੍ਰਭਾਈ ਥੋੜੂ ਮੈਂ ਕਰੂੰਗਾ ਜੀ ਤੇ ਕੋਈ ਜਿੰਮੋਂ ਵਾਸਤੇ ਨਹੀਂ ਸੋਚਿਆ ਤੁਸੀਂ ਉਹ ਦਿੱਤਾ ਹੈ ਜੀ ਲਿਖ ਕੇ ਉਹ ਵੀ ਆਉਣੇ ਜਿੰਮ ਰੂਮ ਦਾ ਜਿੰਮ ਦਾ ਸਮਾਨ ਤੇ ਜਿੰਮ ਆਉਣੇ ਜੀ ਹਾਲ ਤਾਂ ਮੈਨੂੰ ਥਾਲੇ ਹੋਇਆ ਜੀ ਮੰਤਰੀ ਸਾਹਿਬ ਤੁਹਾਨੂੰ ਵੀ ਪਤਾ ਹੈ ਵੀ ਕੋਈ ਟਾਈਮ ਹੁੰਦਾਗਾ ਕੋਈ ਚੀਜ਼ ਨੂੰ ਲੈਣ ਬਣਾਉਣ ਲੱਗੇ ਤਾਂ ਟਾਈਮ ਲੱਗਦਾ ਹੈ ਜੀ। ਬਾਕੀ ਜੋ ਤੁਹਾਡੇ ਤੇ ਇਲਜ਼ਾਮ ਲਾਏ ਨੇ ਕਿਵੇਂ ਦੇਣ ਦੋ ਸੀ ਇਹਨਾਂ ਨੂੰ। ਚਲੋ ਉਹਨਾਂ ਦਾ ਧੰਨਵਾਦ ਜੀ ਸਾਬਤ ਕਰ ਦਣ ਜੇ ਕਿਤੇ ਵੇਚੀ ਹੈ ਜੀ ਮੈਂ ਸਾਬਤ ਕਰ ਦਣ ਉਹ ਕਿੱਥੇ ਵੇਚੀ ਹੈ ਕਿੰਧੋ ਪੈਸੇ ਲੈਂਦੇ ਨੇ। ਤੇ ਉਹਨਾਂ ਦਾ ਧੰਨਵਾਦ ਸਰਪੰਚ ਨੇ ਕੁਝ ਉਹਨਾਂ ਨੇ ਵੀ ਇਲਜ਼ਾਮ ਲਾਇਆ ਨਹੀਂ ਕਿ ਹਾਂ ਮਿੱਟੀ ਪੱਟ ਲਈਏ। ਨਹੀਂ ਫਿਰ ਉਹ ਜਦੋਂ ਪੜ ਰਹੀ ਕਿ ਉਹ ਕਿੱਥੇ ਸੀਗੀ ਜੀ ਉਹ। ਬਾਕੀ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਇੱਕ ਪਰਿਵਾਰ ਤੇ ਅਟੈਕ ਕਰਦੇ ਨੇ ਨਹੀਂ ਜੀ। ਮੇਰੇ ਤੇ ਚਲੋ ਮੇਰੇ ਦਾ ਕਿਸਮਤ ਰਹਿੰਦੇ ਕਿਸੇ ਦੇ ਪਰਿਵਾਰ ਤੇ ਕਿਸੇ ਦੀ ਲੇਡੀ ਜੀ ਦਾ ਨਾਮ ਲੈਣਾ ਜਾਂ ਮੇਰੇ ਪੰਚਾਇਤ ਮੈਂਬਰ ਨੇ ਲੇਡੀ ਜੀ ਨੇ ਦੋ ਉਹਨਾਂ ਦਾ ਧੰਨਵਾਦ ਵੀ ਉਹਨਾਂ ਦਾ ਨਾਮ ਸ਼ਿਕਾਇਤ ਚ ਦਿੱਤਾ